ਆਰਐਸ ਮਾਚੌਂਗ ਦੇ ਵਿੱਚ ਖੜੇ ਹੈਗੇ ਆ ਸਿਲੰਡਰ ਫਟ ਗਿਆ ਇੱਥੇ ਗਵਾਰੇ ਭਰਨ ਵਾਲਾ ਤੇ ਨੁਕਸਾਨ ਤੋਂ ਬਚਾਉ ਰਿਹਾ ਹੈਗਾ ਤੁਸੀਂ ਦੇਖੋ ਮੌਕੇ ਨਹੀਂ ਆ ਤੁਸੀਂ ਮੇਰਾ ਤੇ ਹੈਰਾਨ ਹੋ ਜਾਓਗੇ ਕਿ ਸਿਲੰਡਰ ਗਿਆ ਕਿੱਥੇ ਉੱਡ ਗਿਆ ਇਹ ਆਰਐਸ ਸਕੂਲ ਹੈ ਆਰਐਸ ਸਕੂਲ ਦੇ ਬਾਹਰ ਅੱਜ ਬਸੰਤ ਦੇ ਉੱਤੇ ਇੱਥੇ ਲੱਗਿਆ ਹੋਇਆ ਸੀਗਾ ਸਿਲੰਡਰ ਭਰ ਰਹੇ ਸੀਗੇ ਤੇ ਇੱਥੇ ਬਲਾਸਟ ਹੋਇਆ ਬੜਾ ਜ਼ਬਰਦਸਤ ਮੈਨੂੰ ਸਭ ਤੋਂ ਕਿੱਗਿਆ ਹੋਇਆ ਸਮਾਨ ਸਿਲੰਡਰ ਦਾ ਪਿਛਲਾ ਹਿੱਸਾ ਬਚਿਆ ਇਕੱਲਾ ਆ ਪਿਛਲਾ ਹਿੱਸਾ ਬਚ ਜਾਏਗਾ ਸਿਲੰਡਰ ਦਾ ਇਹਦੀ ਉਹਦੀ ਇਤੋਂ ਦੀ ਮਾਰਕ ਇਹਨਾਂ ਨੇ ਬਹੁਤ ਦੁੱਖੀ ਕੀਤਾ ਹੋਇਆ ਪਰ ਇਹਨਾਂ ਨੂੰ ਕੀ ਕਰੀਏ ਕਿਹਦਾ ਕੈਸਾ ਬਹਿਣ ਨੂੰ ਦੇਖੋ ਬਾਕੀ ਹਿੱਸਾ ਕਿੱਥੇ ਗਿਆ ਬਾਕੀ ਸਭ ਟੁਕੜੇ ਜਿਹੜੇ ਸਾਹਮਣੇ ਗਏ ਜੀ ਇੱਧਰ ਕਿ ਬੋਲੋ ਕਿ ਇੱਧਰ ਹੋ ਜਾ ਜਿਹੜਾ ਸਿਲੰਡਰ ਦਾ ਬਾਕੀ ਹਿੱਸਾ ਸੀਗਾ ਉਹ ਦੇਖੋ ਸਾਹਮਣੇ ਵਜਿਆ ਸਾਹਮਣੇ ਜਾ ਕੇ ਵਜਿਆ ਬਹੁਤ ਨੁਕਸਾਨ ਹੋਇਆ ਉੱਥੇ ਪੀਸ ਪਿਆ ਇਹਦਾ ਹਾਂਜੀ ਸਰ ਮੈਂ ਤਾਂ ਹੁਣ ਹੀ ਆਸੀ ਵਿਚਾਰ ਉੱਥੇ ਡਿੱਗਿਆ ਹੋਣਾ ਫਿਰ ਪਰ ਮਹਾਤਮਾ ਦੀ ਕਿਰਪਾ ਕੋਈ ਜਾਨ ਮਾਰਨ ਨਹੀਂ ਹੋਇਆ ਪਰਚ ਕੀਤਾ ਪਿਛਲੇ ਵਾਰ ਵੀ ਸਿਲੰਡਰ ਬਲਾਸਟ ਹੋਇਆ ਸੀ ਅਮਰੀਕਾ ਰੋਡ ਦੇ ਉੱਤੇ ਉਦੋਂ ਲੱਤਾਂ ਬਾਹਾਂ ਉੱਡ ਗਈਆਂ ਸੀਗੀਆਂ ਦੋ ਜਨਿਆਂ ਦੀ ਤੇ ਇੱਥੇ ਉਸ ਤਰ੍ਹਾਂ ਦਾ ਨੁਕਸਾਨ ਤੋਂ ਬਚਾਵ ਰਿਹਾ ਸਿਲੰਡਰ ਦਾ ਪੀਸ ਜਿਹੜ ਓਹ ਇੱਥੇ ਉੱਡ ਕੇ ਵੱਜਿਆ ਆਹ ਥੱਲੇ ਕੱਟਾਂ ਦੇ ਟੁਕੜੇ ਟਿੱਗੇ ਐ ਇਹ ਮੋੜ ਆਰ ਪਾਰ ਹੋ ਗਿਆ ਉਹ ਬੱਚੀ ਐ ਜੀ ਆ ਗਏ ਆ ਆਹ ਸਾਮਾੜੇ ਅੰਦਰ ਉਹ ਤੁਸੀਂ ਹੈਰਾਨ ਹੋ ਜਾਓਗੇ ਜੀ ਦੇਖ ਕੇ ਸਿਲੰਡਰ ਜਿੱਥੋਂ ਵੱਜਿਆ ਇੱਥੋਂ ਮੋਰਾ ਕੱਢਦਾ ਫਰੰਟ ਤੋਂ ਵੱਜਿਆ ਇੱਥੋਂ ਦੀ ਮੋਰਾ ਕੱਢਦਾ ਦੇਖੋ ਤੁਸੀਂ ਆਹ ਕਾਰ ਦੇ ਉੱਤੇ ਵੀ ਪੱਥਰ ਆ ਕੇ ਟਿੱਗੇ ਐ ਇੱਥੇ ਵੀ ਟਿੱਗੇ ਐ ਆ ਪੀਸ ਆ ਕੇ ਟਿੱਗਾ ਹੈਗਾ ਏਡੀ ਤੇਜ਼ੀ ਨਾਲ ਆ ਕੇ ਵੱਜਿਆ ਗੋਲੀ ਵਾਂਗੂ ਵੀ ਉੱਥੇ ਮੋਰਾ ਘਟਦਾ ਰੇਟ ਬਚਾਰਿਆ ਜਿਹੜੇ ਬਸ ਅੱਗੇ ਵੀ ਟਿੱਕਿਆ ਅੱਗੇ ਵੀ ਟਿੱਕਿਆ ਬਹੁਤ ਵੱਡਾ ਭੰਕਰ ਬਲਾਸਟ ਹੋਇਆ ਸੀ ਐਸ ਬਲਾਸਟ ਦੀ ਚਪੇਟ ਦੇ ਵਿੱਚ ਸ਼ੁਕਰ ਕਰੋ ਕੋਈ ਆਇਆ ਨਹੀਂ ਤੁਹਾਾਰੇ ਪਰਜਾ ਦੇ ਆਪ ਆਪ ਪੈਸਾ ਵੇਖਨੇ ਚਸਮੇ ਦੇ ਮੌਕੇ ਦੇ ਨਾਲ ਧਮਾਕੇ ਵਾਸਪੇ ਹੈਗੇ ਜੀ ਕਿਹਨਾਂ ਤੋਂ ਲੈ ਇਹਨਾਂ ਗਾਣੇ ਦੇ ਬਹੁਤ ਬਹੁਤ ਵੇਖਿਓ ਬਹੁਤ ਵਾਰ ਇਹ ਤਾਰਾਂ ਵੀ ਟੁੱਟ ਗਈਆਂ ਜਿਹੜੀਆਂ ਤਾਰਾਂ ਲੰਬੀਆਂ ਪਈਆਂ ਇਹ ਦੇਖੋ ਕਿੱਥੇ ਵਧੀਆ ਜੀ ਸੀ ਚਾਈਨਾ ਡੋਰ ਦੀ ਵੀ ਗੱਲ ਚੱਲ ਰਹੀ ਸੀ ਥਾ ਥਾ ਤੇ ਚਾਈਨਾ ਡੋਰ ਇਸਮਾਰ ਹੋਈ ਹੈ ਪੂਰੇ ਬਠਿੰਡੇ ਚ ਉਹ ਵੀ ਤੁਹਾਨੂੰ ਦੱਸ ਰਹੀ ਹੈ ਵੀ ਆ ਪੈਰਾ ਚੜ੍ਹ ਗਈ ਸੀ ਇੱਥੇ ਆ ਸਾਰੀ ਇਕੱਠੀ ਕਰਕੇ ਸੁੱਟੋ ਬੇਟਾ ਤੁਹਾਾਰਸ ਮਾਚ ਚੌਂਗਦੇ ਵਿੱਚ ਪੁਲਿਸ ਵੀ ਆਈ ਹੋਈ ਹੈ মিডিਆ ਵੀ ਪਹੁੰਚ ਗਿਆ ਹੈਗਾ ਤੇ ਵੱਡੀ ਗੱਲ ਇਹ ਰਹੀ ਵੀ ਐਡੇ ਵੱਡੇ ਬਲਾਸਟ ਦੇ ਵਿੱਚ ਨੁਕਸਾਨ ਦਾ ਬਚਾਅ ਰਹਿ ਗਿਆ ਜਾਨੀ ਨੁਕਸਾਨ ਨਹੀਂ ਹੋਇਆ ਪਹਿਲਾਂ ਪਿਛਲੇ ਸਾਲ ਅਮਰੀਕਸਿੰਗ ਰੋਡ ਦੇ ਉੱਤੇ ਹੋਇਆ ਸੀਗਾ ਅਮਰੀਕਸਿੰਗ ਰੋਡ ਦੇ ਉੱਤੇ ਲੱਤਾ ਬਾਵਾ ਉੱਡ ਗਿਆ ਸੀ ਜੀਆਂ ਦਵਾਰੇ ਵੇਚਣ ਵਾਲਿਆਂ ਦੀ ਆਵਦੀਆਂ ਤੇ ਉਹਨੂੰ ਭਾਈ ਜੀ